ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਜਿਹੜੀ ਕਿ ਪਿੰਡ ਸ਼ਹਿਣਾ ਤੋਂ ਆ ਰਹੀ ਹੈਗੀ। ਸ਼ਹਿਣਾ ਦੇ ਵਿੱਚ ਮਾਤਾ ਮਲਕੀਤ ਕੌਰ ਕਲਕੱਤਾ ਜੀ, ਜਿਹੜੇ ਕਿ ਸਾਬਕਾ ਸਰਪੰਚ ਸੀਗੇ, ਉਹਨਾਂ ਦੇ ਸੁਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈਗਾ। ਕਤਲ ਦੀ ਵਾਰਦਾਤ ਆ ਜਿਹੜੀ ਉਹ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਅੰਦਰ ਹੋਈ ਹੈਗੀ ਤੇ ਬਾਈ ਆਪਣੇ ਨਾਲ ਸੁਖਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਵੀ ਪੂਰੀ ਘਟਨਾ ਕੀ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸੁਖਵਿੰਦਰ, ਮੇਰਾ ਨਾਮ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ, ਕਿਸਾਨ ਖੇਤ ਮਜ਼ਦੂਰ ਸੈੱਲ ਕਾਂਗਰਸ। ਮੈਨੂੰ ਚਾਰ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਇੱਕ ਫੋਨ ਆਇਆ ਕਿ ਬੱਸ ਸਟੈਂਡ ਤੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਰ ਦਿੱਤਾ। ਜਦੋਂ ਮੈਂ ਭੱਜ ਕੇ ਆ ਕੇ ਦੇਖਿਆ ਤਾਂ ਸਾਡੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਵਾਲੇ ਮੁੰਡੇ ਆ ਗਏ, ਉਹਨਾਂ ਨਾਲ ਉਹ ਕੁਰਸੀ ਤੇ ਬੈਠਾ ਗੱਲਾਂ ਬਾਤਾਂ ਕਰ ਰਿਹਾ ਸੀ। ਇੱਕ ਅਣਪਛਾਤਾ ਬੰਦਾ ਆਇਆ, ਗੱਡੀ ਬਰੋਟੇ ਥੱਲੇ ਖੜਾ ਕੇ ਉਹਦੇ ਗੋਲੀਆਂ ਮਾਰਨ ਸਾਰ ਉਹ ਭੱਜਣ ਵਿੱਚ ਸਫਲ ਹੋ ਗਿਆ, ਪਰੰਤੂ ਜਿਹੜੇ ਸੁਖਵਿੰਦਰ ਸਿੰਘ ਕਲਕੱਤੇ ਦੇ ਨਾਲ ਉਹ ਬੰਦੇ ਸੀ, ਉਹਨਾਂ ਨੇ ਉਹਦੇ ਗੱਡੀ ਦੇ ਰੋੜੇ ਰੂੜੇ ਮਾਰ ਕੇ ਉਹਦੀ ਗੱਡੀ ਦੇ ਸ਼ੀਸ਼ੇ ਵਗੈਰਾ ਵੀ ਭੰਨੇ ਹੈਗੇ।
ਅੱਛਾ, ਤੇ ਬਾਈ ਹੁਣ ਤਾਈਂ ਪਤਾ ਲੱਗਿਆ ਵੀ ਕੀ ਕਾਰਨ ਰਹੇ ਆ ਵੀ ਕਿਉਂ ਹੋਇਆਗਾ ਇਹ?
ਉਹਦੇ ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ, ਪਰੰਤੂ ਸਾਰਾ ਪਿੰਡ ਆ ਜਿਹੜਾ ਇਨਸਾਫ ਚਾਹੁੰਦਾ ਗਾ ਵੀ ਸੁਖਵਿੰਦਰ ਸਿੰਘ ਕਲਕੱਤਾ ਦੇ ਜਿਹੜੇ ਕਾਤਲ ਹੈਗੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲਣਾ ਚਾਹੀਦਾ। ਪਰਿਵਾਰ ਦੇ ਸਾਰਾ ਟੱਬਰ ਦੇ ਨਾਲ ਖੜਿਆ ਪਿੰਡ ਵਾਸੀ।
ਬਾਈ ਇਹਦੇ ਨਾਲ ਦੱਸਿਆ ਰਿਹਾ ਵੀ ਥਾਣਾ ਜਿਹੜਾ ਉਹ ਵੀ ਬਹੁਤ ਨੇੜੇ ਹੈਗਾ।
ਥਾਣਾ ਬਾਈ ਜੀ ਸਿਰਫ ਦੋ ਸੌ ਗਜ ਦੀ ਦੂਰੀ ਤੇ ਹੈਗਾ, ਪਰੰਤੂ ਹੁਣ ਐ ਮੰਨ ਲਓ ਵੀ ਸੱਤ ਵੱਜਣ ਵਾਲੇ ਹੋ ਗਏ, ਛੇ ਵੱਜਣ ਵਾਲੇ ਹੋ ਗਏ ਹਜੇ ਤੱਕ, ਪਰੰਤੂ ਤਿੰਨ ਘੰਟਿਆਂ ਦਾ ਉਹਦੇ ਹਜੇ ਤੱਕ ਕਾਤਲਾਂ ਤੱਕ ਪੁਲਿਸ ਨਹੀਂ ਪਹੁੰਚ ਸਕੀ ਜੀ।
ਕੀ ਲੱਗਦਾ ਬਾਈ ਗਲਤ ਆਨਸਰ ਆ ਜਿਹੜੇ ਉਹਨਾਂ ਦੇ ਮਤਲਬ ਜਿਗਰੇ ਏਡੇ ਵੱਡੇ ਹੋ ਗਏ ਕਿ ਥਾਣੇ ਦੇ ਕੋਲ ਹੀ?
ਇਹ ਪੰਜਾਬ ਸਰਕਾਰ ਦੀ ਸ਼ਹਿ ਤੇ ਹੋ ਰਿਹਾ। ਪੰਜਾਬ ਸਰਕਾਰ ਜਿਹੇ ਜਿਹੜੇ ਇਹੋ ਜਿਹੇ ਨੌਜਵਾਨ ਉਹਨਾਂ ਦੇ ਕਤਲ ਲਗਾਤਾਰ ਕਰਾ ਰਹੀ ਹੈਗੀ।
ਇਹ ਬਈ ਕਿਹਾ ਜਾ ਰਿਹਾ ਵੀ ਇਹ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਵੀ ਲੋਕਾਂ ਦਾ ਹਮਦਰਦ ਬੰਦਾ ਸੀ।
ਲੋਕਾਂ ਦਾ ਬਾਈ ਜੀ ਹਮਦਰਦੀ ਸੀ, ਤਾਂ ਅੱਜ ਸਾਰਾ ਪਿੰਡ ਹਮਦਰਦੀ ਤੌਰ ਤੇ ਕਲਕੱਤੇ ਦੇ ਪਰਿਵਾਰ ਦੇ ਨਾਲ ਖੜਾਗਾ। ਜਿੰਨਾ ਤੱਕ ਸਾਡੀ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਨਹੀਂ ਮਿਲਦਾ ਸੀ, ਇੱਥੇ ਡਟ ਕੇ ਬੈਠੇ ਰਹਾਂਗੇ। ਪੰਜਾਬ ਸਰਕਾਰ ਖਿਲਾਫ ਸਾਡਾ ਸੰਘਰਸ਼ ਜਾਰੀ ਰਹੂਗਾ ਜੀ।
ਬਈ ਕੀ ਬਾਡੀ ਨੂੰ ਹੁਣ ਤੱਕ ਲਿਜਾਇਆ ਜਾ ਚੁੱਕਿਆ ਹੈਗਾ ਵੀ ਇਹਨੂੰ?
ਨਹੀਂ ਜੀ ਨਹੀਂ, ਡੈੱਡ ਬੋਡੀ ਉਹ ਉਸੇ ਦੁਕਾਨ ਤੇ ਪਈ ਆ। ਜਦੋਂ ਪੁਲਿਸ ਨੇ, ਉਹਦੇ ਪਰਿਵਾਰ ਦੀ ਮੰਗ ਆ ਵੀ ਜਿੰਨਾ ਤੱਕ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੀ ਓਨਾ ਚਿਰ ਡੈੱਡ ਬੋਡੀ ਅਸੀਂ ਨਹੀਂ ਚੱਕਣ ਦੇਵਾਂਗੇ। ਸਾਡੇ ਐਸਪੀ ਸਾਹਿਬ ਅਸ਼ੋਕ ਸ਼ਰਮਾ ਜੀ, ਡੀਐਸਪੀ ਗੁਰਵਿੰਦਰ ਸਿੰਘ ਜੀ ਆ ਅਤੇ ਹੋਰ ਪੁਲਿਸ ਪਾਰਟੀ ਖੜੀ ਆ, ਉਹਨਾਂ ਨੂੰ ਕਹਿਤਾ ਵੀ ਸਵਾ ਚਾਰ ਵਜੇ ਦੀ ਘਟਨਾ, ਹੁਣ ਛੇ ਵੱਜਣ ਵਾਲੇ ਹੋ ਗਏ, ਪਰੰਤੂ ਪੁਲਿਸ ਪ੍ਰਸ਼ਾਸਨ ਆ ਉਹ ਇੱਥੇ ਹੀ ਖੜਾ ਗਾ, ਹਜੇ ਤੱਕ ਉਹਨਾਂ ਨੇ ਉਹ ਪੈਰਵਾਹੀ ਨਹੀਂ ਕੀਤੀ। ਪਰਿਵਾਰ ਚਾਹੁੰਦਾ ਗਾ ਵੀ ਸਾਨੂੰ ਇਨਸਾਫ ਮਿਲ ਜੇ, ਜੇ ਇਨਸਾਫ ਮਿਲ ਗਿਆ ਤਾਂ ਉਹਦੀ ਜਿਹੜੀ ਆ ਡੈੱਡ ਡੈੱਡ ਬੋਡੀ ਆ ਜਿਹੜੀ ਉਹ ਫੇਰ ਚੱਕਣ ਦੇਵਾਂਗੇ।
ਬਈ ਜਿਵੇਂ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਉਦੋਂ ਦੇ ਬਹੁਤ ਸਾਰੇ ਨੌਜਵਾਨਾਂ ਦੇ ਇਸ ਤਰੀਕੇ ਨਾਲ ਕਤਲ ਹੋਏ ਆ।
ਬਾਈ ਜੀ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਨੇ। ਕੱਲ ਪ੍ਰਵਾਸੀਆਂ ਨੇ ਸਾਡਾ ਇੱਕ ਮੁੰਡਾ ਲੁਧਿਆਣੇ ਕਤਲ ਕਰਕੇ ਨਹਿਰ ਵਿੱਚ ਸਿੱਟ ਤੱਕ, ਸਾਡੇ ਪਿੰਡ ਦਾ ਦੋਹਤਾ ਸੀਗਾ, ਪਰਸੋਂ ਦੁਸਹਿਰੇ ਵਾਲੇ ਦਿਨ ਬਰਨਾਲੇ ਉਹਨੂੰ ਸ਼ਰੇਆਮ ਕਿਰਚਾਂ ਮਾਰੀਆਂ ਗਈਆਂ, ਉਹਦੇ ਪਰਿਵਾਰ ਨੂੰ ਹਜੇ ਇਨਸਾਫ ਨਹੀਂ ਮਿਲਿਆ। ਅੱਜ ਅਸੀਂ ਸਾਰੀ ਦਿਹਾੜੀ ਬੱਸ ਸਟੈਂਡ ਚੌਂਕੀ 'ਚ ਰਹੇ ਹਾਂ।